ਮੈਂ ਹਰ ਰੋਜ਼ ਗੱਲ ਕਰਦੀ ਹਾਂ ਕਿ ਆਓ ਖੂਬਸੂਰਤ ਬਣੀਏ, ਅੰਦਰੋਂ ਤੇ ਬਾਹਰੋਂ। ਹਰ ਰੋਜ਼ ਮੈਂ ਬਾਹਰਲੀ ਖੂਬਸੂਰਤੀ ਲਈ ਤੁਹਾਨੂੰ ਡਿਫਰੈਂਟ ਡਿਫਰੈਂਟ ਰੈਮੇਡੀਜ਼ ਦੱਸਦੀ ਹਾਂ ਤੇ ਅੰਦਰੋਂ ਖੂਬਸੂਰਤ ਹੋਣ ਲਈ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਆਪਣੀ ਸੋਚ ਖੂਬਸੂਰਤ ਕਰ ਲਈਏ ਤਾਂ ਕਿ ਅਸੀਂ ਅੰਦਰੋਂ ਵੀ ਸੋਹਣੇ ਲੱਗੀਏ। ਬਾਹਰਲੀ ਖੂਬਸੂਰਤੀ ਦੀ ਉਦੋਂ ਤੱਕ ਕੋਈ ਕੀਮਤ ਨਹੀਂ ਜਦ ਤੱਕ ਅਸੀਂ ਅੰਦਰੋਂ ਨਹੀਂ ਸੋਹਣੇ ਹੁੰਦੇ। ਅੱਜ ਇਸੇ ਦੀ ਗੱਲ ਕਰਾਂਗੇ, ਕਿਸੇ ਦੀ ਅੰਦਰਲੀ ਬਦਸੂਰਤੀ ਦੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਜਿਸ ਤਰ੍ਹਾਂ ਦਾ ਸਾਡਾ ਚੈਨਲ ਦਾ ਨਾਮ ਹੈ Just Enjoy, ਉਸੇ ਤਰ੍ਹਾਂ ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼ ਇੰਜੋਏ ਕਰਦੇ ਹਾਂ। ਬਟ ਅੱਜ ਵਾਲੀ ਵੀਡੀਓ ਅਸੀਂ ਇੰਜੋਏ ਤਾਂ ਨਹੀਂ ਕਰਾਂਗੇ, ਬਟ ਸੁਸਾਇਟੀ ਦੇ ਲਈ ਜ਼ਰੂਰੀ ਸੀ ਇਹ ਵੀਡੀਓ ਬਣਾਉਣੀ। ਅੱਜ ਅਸੀਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਚੈਨਲ ਤੇ ਸਾਰੇ ਭੈਣ ਭਰਾ ਜਿਹਨੇ ਵੀ ਚੈਨਲ ਨੂੰ ਦੇਖ ਰਹੇ ਨੇ ਤੇ ਜਿਨ੍ਹਾਂ ਨੇ ਵੀ ਅਰਦਾਸ ਲਈ ਦੁਆ ਰਿਕੁਐਸਟ ਭੇਜੀ ਹੈ, ਉਹਨਾਂ ਸਭ ਲਈ ਸਾਡੇ ਵੱਲੋਂ ਬਹੁਤ ਸਾਰੀਆਂ ਅਰਦਾਸਾਂ ਦੁਆਵਾਂ ਨੇ ਕਿ ਸਭ ਦੀਆਂ ਇੱਛਾਵਾਂ, ਸ਼ੁਭ ਇੱਛਾਵਾਂ ਪੂਰੀਆਂ ਹੋਣ, ਸਭ ਦੇ ਘਰਾਂ ਦੇ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਸਭ ਦੇ ਬੱਚਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ। ਤੇ ਅੱਜ ਇੱਕ ਹੋਰ ਅਰਦਾਸ, ਸਭ ਦੀਆਂ ਬੇਟੀਆਂ ਆਪਣੇ ਆਪਣੇ ਸਹੁਰੇ ਪਰਿਵਾਰ 'ਚ ਖੁਸ਼ੀ-ਖੁਸ਼ੀ ਵਸਣ ਤਾਂ ਕਿ ਮਾਂ-ਬਾਪ ਬੇਫਿਕਰ ਹੋ ਕੇ ਸੌਂ ਜਾਣ। ਤੇ ਲਓ ਜੀ, ਅੱਜ ਅਸੀਂ ਗੱਲ ਕਰਾਂਗੇ ਅ ਨੇਹਾ, ਇੱਕ ਬਦਕਿਸਮਤ ਬੇਟੀ ਨੇਹਾ। ਕੌਣ ਸੀ ਨੇਹਾ, ਉਹਦੀ ਪੂਰੀ ਗੱਲ ਕਰਾਂਗੇ, ਸਾਰੀ ਡਿਟੇਲ ਉਹਦੇ ਬਾਰੇ ਮੈਂ ਸੁਣੀ, ਵੀਡੀਓਜ਼ ਦੇਖੀਆਂ, ਮਤਲਬ ਤੁਹਾਡਾ ਕਾਲਜਾ ਹੀ ਪਾਟ ਜਾਂਦਾ ਹੈ ਦੇਖ ਕੇ ਵੀ ਵਿਆਹ ਨੂੰ ਇੰਨੀ ਸੋਹਣੀ ਹੱਸਦੀ ਹੱਸਦੀ ਕੁੜੀ ਚਾਰ ਪੰਜ ਮਹੀਨਿਆਂ 'ਚ ਖਤਮ ਕਰਤੀ। ਮੈਂ ਤਾਂ ਮਤਲਬ ਇਹ ਸੋਚ ਕੇ ਹੈਰਾਨ ਹੈ ਵੀ ਉਹਨਾਂ ਦਾ ਦਿਲ ਏਡਾ ਵੱਡਾ, ਇੰਨਾ ਇੰਨੀ ਮਾੜੇ ਸੀ ਉਹ, ਇੰਨੇ ਬਦਸੂਰਤ ਸੀ ਅੰਦਰੋਂ ਉਹ ਕਿ ਇੰਨੀ ਸੋਹਣੀ, ਇੰਨੀ ਪਿਆਰੀ, ਸੋਹਣੀ ਨਾਲੋਂ ਵੀ ਜ਼ਿਆਦਾ ਮੈਂ ਕਹਾਂ ਇੰਨੀ ਪਿਆਰੀ ਜਿਹੀ ਕੁੜੀ ਚਾਰ ਪੰਜ ਮਹੀਨਿਆਂ 'ਚ ਖਤਮ ਕਰਤੀ। ਗੱਲ ਕਰਦੀ ਹਾਂ ਨੇਹਾ ਕੌਣ ਸੀ। ਨੇਹਾ ਝਿੰਜੜੀ ਪਿੰਡ ਹੈ ਅਨੰਦਪੁਰ ਸਾਹਿਬ ਪੰਜਾਬ 'ਚ, ਉੱਥੋਂ ਦੀ ਬੇਟੀ ਸੀਗੀ। ਹਿੰਦੂ ਪਰਿਵਾਰ 'ਚ ਵੱਡੀ ਹੋਈ, ਸਿੱਖ ਇਤਿਹਾਸ, ਸਿੱਖ ਧਰਮ ਨੂੰ ਪੜ੍ਹਿਆ। ਉਸ ਤੋਂ ਬਾਅਦ ਸੋਚ ਜੁੜ ਗਈ ਸਿੱਖ ਧਰਮ ਨਾਲ ਤੇ ਮਾਂ-ਬਾਪ ਦੀ ਇਜਾਜ਼ਤ ਦੇ ਨਾਲ, ਭੈਣ ਭਰਾਵਾਂ ਦੀ ਇਜਾਜ਼ਤ ਦੇ ਨਾਲ ਉਹਨੇ ਸਿੱਖ ਧਰਮ ਅਪਣਾ ਲਿਆ, ਅੰਮ੍ਰਿਤ ਛਕ ਲਿਆ, ਗੁਰੂ ਵਾਲੀ ਬਣ ਗਈ।
ਮਾਂ-ਬਾਪ ਨੇ ਬਿਲਕੁਲ ਮਨਾ ਨਹੀਂ ਕੀਤਾ, ਹਨਾ। ਉਹਦੇ ਭਰਾ ਦੀ ਮੈਂ ਇੰਟਰਵਿਊ ਸੁਣੀ ਹੈ, ਕਹਿੰਦਾ ਵੀ ਅਸੀਂ ਉਹਨੂੰ ਮਨਾ ਨਹੀਂ ਕੀਤਾ। ਉਹ ਕਹਿੰਦੀ ਵੀ ਮੈਂ ਸਿੱਖ ਬਣਨਾ ਤੇ ਅਸੀਂ ਉਹਨੂੰ ਨਹੀਂ ਮਨਾ ਕਰਿਆ। ਤਾਂ ਉਹ ਸਿੱਖ ਬਣ ਗਈ, ਨਿਤਨੇਮ ਕਰਦੀ ਸੀ, ਸਿੱਖ ਧਰਮ ਨੂੰ ਦੀ ਰਹਿਤ ਮਰਿਆਦਾ ਦੇ ਅਨੁਸਾਰ ਰਹਿੰਦੀ ਸੀ, ਪੰਜ ਕਕਾਰ ਧਾਰਨ ਕੀਤੇ ਸੀ। ਜਦੋਂ ਵਿਆਹ ਦੀ ਗੱਲ ਹੋਈ ਤਾਂ ਹਿਮਾਚਲ ਪ੍ਰਦੇਸ਼ ਦੀ ਇੱਕ ਫੈਮਿਲੀ, ਉਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਹੈ ਤੇ ਫਿਰ ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਸਾਡੀ ਬੇਟੀ ਨੇ ਅੰਮ੍ਰਿਤ ਛਕਿਆ ਹੋਇਆ ਤੇ ਉਹ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਰਹਿੰਦੀ ਹੈ, ਸਵੇਰੇ ਉਹ ਨਿਤਨੇਮ ਕਰਦੀ ਹੈ ਤੇ ਅੰਡਾ ਮੀਟ ਨੂੰ ਹੱਥ ਨਹੀਂ ਲਾਉਂਦੀ। ਸਾਰੀਆਂ ਗੱਲਾਂ ਅਸੀਂ ਉਹਨਾਂ ਨੂੰ ਦੱਸੀਆਂ ਤਾਂ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਵੀ ਅਸੀਂ ਤਾਂ ਆਪ ਮੰਨਦੇ ਹਾਂ ਜੀ ਇਸ ਧਰਮ ਨੂੰ, ਸਾਨੂੰ ਕੋਈ ਇਤਰਾਜ਼ ਨਹੀਂ, ਤੁਹਾਡੀ ਬੇਟੀ ਜਿਵੇਂ ਹੁਣ ਕਰਦੀ ਹੈ ਉਵੇਂ ਰਹਿ ਸਕਦੀ ਹੈ। ਤੇ ਚਲੋ ਜੀ, ਉਹ ਮੁੰਡਾ ਆਰਮੀ ਦੇ ਵਿੱਚ ਸੀ ਤੇ ਦੋ ਉਹਦੀਆਂ ਭੈਣਾਂ ਵਿਆਹੀਆਂ ਹੋਈਆਂ ਤੇ ਇੱਕ ਉਹਨਾਂ ਦਾ ਮਦਰ ਇਨ ਲਾਅ ਤੇ ਫਾਦਰ ਇਨ ਲਾਅ ਹੋ ਗਏ। ਤਾਂ ਮਤਲਬ ਸਿੰਪਲ ਤੇ ਸਧਾਰਨ ਪਰਿਵਾਰ, ਨੌਕਰੀ ਵਾਲਾ ਮੁੰਡਾ ਸੀ ਤੇ ਉਹਨਾਂ ਨੇ ਰਿਸ਼ਤਾ ਕਰਤਾ। ਉਸ ਤੋਂ ਬਾਅਦ ਵਿਆਹ ਹੋ ਜਾਂਦਾ ਹੈ ਤੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਵਿਆਹ ਵਾਲੇ ਦਿਨ ਦੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਮਤਲਬ ਇੰਨਾ ਜ਼ਿਆਦਾ ਉਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਸੀ ਉਹ ਕੁੜੀ ਕਿ ਉਹਨੇ ਸੂਟ 'ਚ ਵਿਆਹ ਕਰਵਾਇਆ। ਮੈਨੂੰ ਲੱਗਦਾ ਜਿਹੜੀਆਂ ਸਿੱਖ ਧਰਮ ਦੀਆਂ ਜੰਪਲ ਕੁੜੀਆਂ ਨੇ ਉਹ ਵੀ ਲਹਿੰਗੇ ਵਗੈਰਾ ਦੇ ਵਿੱਚ ਵਿਆਹ ਕਰਾਉਂਦੀਆਂ ਨੇ ਤੇ ਉਹ ਕੁੜੀ ਬਿਲਕੁਲ ਸਿੰਪਲ, ਉਹਨੇ ਨੱਥ ਨਹੀਂ ਪਾਈ, ਕੋਕਾ ਨਹੀਂ ਪਾਇਆ, ਕਿਉਂਕਿ ਅੰਮ੍ਰਿਤ ਛਕਾਉਣ ਵੇਲੇ ਸਾਰੀਆਂ ਚੀਜ਼ਾਂ ਨੂੰ ਮਨਾਹੀ ਕਰਦੇ ਆ, ਹਨਾ। ਤਾਂ ਇਹ ਗੱਲ ਉਹਨਾਂ ਨੇ ਜਦੋਂ ਵਿਆਹ ਨੇੜੇ ਆ ਜਾਂਦਾ ਤਾਂ ਪੰਦਰਾਂ ਕੁ ਦਿਨ ਪਹਿਲਾਂ ਮਤਲਬ ਉਹਦੇ ਮਦਰ ਇਨ ਲਾਅ ਉਹਨੂੰ ਕਹਿੰਦੇ ਆ ਕਿ ਤੂੰ ਕੋਕਾ ਪਾ ਲਈ ਜਾਂ ਨੱਥ ਪਾ ਲਈ, ਹਨਾ। ਤਾਂ ਉਹ ਕਹਿੰਦੀ ਵੀ ਮੈਂ ਤਾਂ, ਤੁਸੀਂ ਮੇਰੇ ਮੰਮੀ ਡੈਡੀ ਨਾਲ ਗੱਲ ਕਰੋ, ਮੈਂ ਕਿਉਂਕਿ ਮੈਂ ਸਿੰਘਣੀ ਐ, ਇਸ ਕਰਕੇ ਮੈਂ ਇਹ ਨਹੀਂ ਕਰੂੰਗੀ। ਤੇ ਉਹ ਉਹਦੇ ਮਾਂ-ਬਾਪ ਨਾਲ ਗੱਲ ਕਰਦੇ ਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਸਾਡੀ ਬੇਟੀ ਸਿੱਖ ਧਰਮ ਦੇ ਅਨੁਸਾਰ ਚੱਲਦੀ ਹੈ ਤੇ ਵੀ ਇਹ ਨੱਥ ਤੇ ਕੋਕਾ ਨਹੀਂ ਪਾ ਸਕਦੀ। ਚਲੋ ਜੀ, ਫਿਰ ਵੀ ਉਹ ਕਹਿੰਦੇ ਵੀ ਜੇ ਅਸੀਂ ਸੋਚਿਆ ਵੀ ਚਲੋ ਅਸੀਂ ਰਿਸ਼ਤੇ ਤੋਂ ਜਵਾਬ ਦੇ ਦਿੰਨੇ ਆ ਵੀ ਸਾਨੂੰ ਲੱਗਦਾ ਨਹੀਂਗਾ ਕਿ ਉੱਥੇ ਇਹ ਐਡਜਸਟਮੈਂਟ ਹੋਊਗੀ ਆਪਣੀ। ਤਾਂ ਫਿਰ ਉਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂਗਾ। ਤੇ ਫਿਰ ਉਹਦੇ ਸਹੁਰੇ ਮਤਲਬ ਉਹਨਾਂ ਨੂੰ ਕਨਵਿੰਸ ਕਰਾ ਦਿੰਦੇ ਨੇ ਤੇ ਉਹ ਵਿਆਹ ਹੋ ਜਾਂਦਾ ਹੈ। ਤੇ ਵਿਆਹ ਤੋਂ ਬਾਅਦ ਖਿੜਖਿੜ ਹੱਸਦੀ ਹੈ ਨਾ ਉਹ ਕੁੜੀ, ਮੇਰੀਆਂ ਅੱਖਾਂ ਮੂਹਰੋਂ ਨਹੀਂ ਪਾਸੇ ਹੁੰਦੀ। ਫਿਰ ਉਹਦਾ ਵਿਆਹ ਹੋ ਜਾਂਦਾ ਜੀ ਤੇ ਉਸ ਤੋਂ ਬਾਅਦ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਆ ਦਾਜ ਦਹੇਜ ਲਈ ਵੀ। ਤੇ ਉਸ ਤੋਂ ਬਾਅਦ ਉਹਨੂੰ ਕਹਿੰਦੇ ਨੇ ਜੀ ਤੂੰ ਨਿਤਨੇਮ ਨਹੀਂ ਕਰਨਾ, ਤੂੰ ਨਿਤਨੇਮ ਜੇ ਕਰਨਾ ਹੈ ਤਾਂ ਉਦੋਂ ਕਰਨਾ ਹੈ ਜਦੋਂ ਅਸੀਂ ਸਾਰੇ ਰੋਟੀ ਪਾਣੀ ਖਾ ਕੇ ਆਪਣੇ ਆਪਣੇ ਕੰਮਾਂ ਤੇ ਚਲੇ ਜਾਵਾਂਗੇ, ਮਤਲਬ ਨੌ ਦਸ ਗਿਆਰਾਂ ਵਜੇ ਜਦੋਂ ਤੂੰ ਵਿਹਲੀ ਹੋਏਂਗੀ, ਵਿਹਲੇ ਟਾਈਮ 'ਚ ਤੂੰ ਕਰਨਾ ਹੈ, ਸਵੇਰ ਦੇ ਟਾਈਮ 'ਚ ਤੂੰ ਨਿਤਨੇਮ ਨਹੀਂ ਕਰਨਾ, ਤੂੰ ਗੁਟਕਾ ਫੜ ਕੇ ਬਹਿ ਜਾਂਦੀ ਹੈ ਜਦੋਂ ਕੰਮ ਦਾ ਟਾਈਮ ਹੁੰਦਾ ਸੋ ਐਂਡ ਸੋ। ਤਾਂ ਜਿਵੇਂ ਵੀ ਸੀਗਾ ਉਹਨੇ ਉਹ ਵੀ ਐਡਜਸਟ ਕੀਤਾ ਜਾਂ ਕੀ ਕੀਤਾ।
ਤੇ ਜਦੋਂ ਉਹ ਨੇਹਾ ਆਉਂਦੀ ਪੇਕੇ ਆਪਣੇ ਮਾਂ-ਬਾਪ ਨੂੰ ਮਿਲਣ, ਤੇ ਕਈ ਵਾਰੀ ਕਹਿੰਦੇ ਉਹ ਰਾਤ ਨੂੰ ਹੀ ਪਿੱਛੋਂ ਫੋਨ ਕਰ ਦਿੰਦੇ ਵੀ ਵਾਪਸ ਆ ਜਾਓ, ਤੇ ਰਾਤ ਨੂੰ ਕਹਿੰਦੇ ਨੌ ਦਸ ਵਜੇ ਵੀ ਉਹ ਵਾਪਸ ਚਲੇ ਜਾਂਦੇ, ਲੈ ਜਾਂਦਾ ਵਾਪਸ ਮੁੰਡਾ। ਤੇ ਉਹਦੇ ਮਾਂ-ਬਾਪ ਨੇ, ਹਨਾ, ਜਿਵੇਂ ਹਰੇਕ ਕੁੜੀ ਦੇ ਮਾਂ-ਬਾਪ ਹੁੰਦੇ ਨੇ ਜਿਹੜੇ ਇਦਾਂ ਵੇਲੇ ਕੁ ਵੇਲੇ ਅਗਰ ਕੁੜੀ ਰਹਿਣ ਆਈ ਹੈ ਤੇ ਫਿਰ ਉਹਨੂੰ ਵੇਲੇ ਕੁ ਵੇਲੇ ਜਾਣਾ ਪੈ ਜੇ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਇਤਰਾਜ਼ਯੋਗ ਤਾਂ ਲੱਗਦਾ ਹੈ। ਤਾਂ ਉਹ ਕਹਿ ਦਿੰਦੀ ਆਪਦੀ ਮਾਂ ਨੂੰ, ਇੰਨਾ ਸਿਆਣੀ ਕੁੜੀ, ਇੰਨਾ ਸਿਆਣਾ ਬੱਚਾ, ਆਪਣੀ ਮਾਂ ਨੂੰ ਕਹਿੰਦੀ, ਕੋਈ ਨਹੀਂ ਮਾਂ, ਹੁਣ ਮੈਂ ਵਿਆਹੀ ਗਈ ਤੇ ਹੁਣ ਤਾਂ ਮੈਨੂੰ ਐਡਜਸਟ ਕਰਨਾ ਹੀ ਪਊਗਾ ਤੇ ਕੋਈ ਨਹੀਂ, ਮੈਂ ਜਾਣਾ ਹੀ ਆਪਦੇ ਘਰੇ, ਹਨਾ। ਤਾਂ ਰਾਤ ਮਤਲਬ ਰਾਤ ਬਰਾਤੇ ਵੀ ਵਾਪਸ ਲੈ ਜਾਂਦਾ ਉਹ। ਚਲੋ ਜੀ, ਚੱਲਦਾ ਰਿਹਾ, ਚਾਰ ਪੰਜ ਮਹੀਨੇ ਨਿਕਲ ਗਏ। ਫਿਰ ਉਹ ਤੋਂ ਉਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਧਾਰੀ ਹੈ, ਉਹਨਾਂ ਨੇ ਗੱਲ ਕੀਤੀ ਸੀ ਕਿ ਅੰਡੇ ਮੀਟ ਨੂੰ ਹੱਥ ਨਹੀਂ ਲਾਉਂਦਾ। ਫਿਰ ਉਹਨਾਂ ਨੂੰ ਅੰਡੇ ਬਣਵਾਉਂਦੇ, ਮੀਟ ਬਣਵਾਉਂਦੇ, ਕੁੱਟਮਾਰ ਵੀ ਕਰਦੇ ਹਨਾ ਉਹਦੇ ਨਾਲ। ਤੇ ਉਹ ਖੂਬਸੂਰਤ ਕੁੜੀ ਮੁਰਝਾਉਂਦੀ ਮੁਰਝਾਉਂਦੀ ਮੁਰਝਾ ਗਈ। ਮਾਂ-ਬਾਪ ਨੂੰ ਥੋੜ੍ਹਾ ਬਹੁਤਾ ਦੱਸਦੀ, ਜਿਵੇਂ ਕਿ ਆਪਣੀਆਂ ਇੰਡੀਅਨ ਕੁੜੀਆਂ ਸਾਡੇ ਇਹ, ਚਲੋ ਇਹ ਮਾੜੀ ਗੱਲ ਨਹੀਂ ਹੈਗੀ, ਸਾਡੇ ਇਹ ਖਾਨਦਾਨੀ ਚੀਜ਼ਾਂ ਨੇ, ਇਹ ਸਾਨੂੰ ਸਿਖਾਈਆਂ ਜਾਂਦੀਆਂ ਕਿ ਨਵੇਂ ਘਰ 'ਚ ਚੱਲੇ ਹੋ, ਬਹੁਤ ਕੁਝ ਐਡਜਸਟ ਕਰਨਾ ਪਊਗਾ, ਤਾਂ ਐਡਜਸਟ ਕਰਿਓ। ਤੇ ਉਹ ਵੀ ਵਿਚਾਰੀ ਐਡਜਸਟ ਕਰਦੀ ਰਹੀ ਵੀ ਚਲੋ, ਨਾਲੇ ਟਾਈਮ ਹੀ ਚਾਰ ਪੰਜ ਮਹੀਨੇ ਕਿੰਨਾ ਕੁ ਹੁੰਦਾ ਹੈ, ਚਾਰ ਪੰਜ ਮਹੀਨਿਆਂ 'ਚ ਤਾਂ ਹਰ ਬੰਦਾ ਹੀ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਚਾਰ ਪੰਜ ਮਹੀਨੇ ਹੁੰਦਾ ਹੀ ਕਿੰਨਾ ਕੁ ਸਮਾਂ, ਇੰਨਾ ਕੁ ਤਾਂ ਆਪਾਂ ਆਪ ਵੀ ਐਂ ਕਹਿ ਦਿੰਦੇ ਆ, ਖੁਦ ਵੀ ਬੰਦਾ ਐਂ ਸੋਚਦਾ ਵੀ ਕੋਈ ਨਹੀਂ ਚਲੋ ਹੋ ਜਾਣਗੇ ਚੇਂਜ, ਮੈਂ ਕਰਕੇ ਦੇਖਦੀ ਹਾਂ, ਹਨਾ। ਤਾਂ ਮਾਂ-ਬਾਪ ਨੂੰ ਵੀ ਹੁੰਦਾ ਵੀ ਚਲੋ ਕੋਈ ਨਹੀਂ ਬੇਟੇ, ਤੂੰ ਕਰਕੇ ਦੇਖ ਐਡਜਸਟ, ਹਲੇ ਟਾਈਮ ਹੀ ਥੋੜ੍ਹਾ ਹੋਇਆ, ਹੌਲੀ ਹੌਲੀ ਤੁਹਾਨੂੰ ਇੱਕ ਦੂਜੇ ਦੀ ਸਮਝ ਆ ਜਾਊਗੀ ਤੇ ਸੈੱਟ ਹੋ ਜਾਊਗਾ ਸਾਰਾ ਕੁਝ। ਤੇ ਚਾਰ ਪੰਜ ਮਹੀਨਿਆਂ ਦੇ ਵਿੱਚ ਕਿਸੇ ਨੂੰ ਕੋਈ ਆਈਡੀਆ ਹੁੰਦਾ ਵੀ ਸਾਰੀ ਸਟੋਰੀ ਖਤਮ ਹੋ ਜਾਊਗੀ? ਚਲੋ ਜੀ, ਇੱਕ ਦਿਨ ਇਸ ਲੈਵਲ ਤੇ ਆ ਜਾਂਦੀ ਗੱਲ, ਕਹਿੰਦੇ ਉਹਦਾ ਜ਼ਬਰਦਸਤੀ ਉਹਦਾ ਉਹਦੇ ਨੱਕ ਬਿੰਨ੍ਹ ਦਿੰਦੇ ਆ ਬਾਹੋਂ ਫੜ ਕੇ ਉਹਦੀਆਂ, ਜਿਹੜੀਆਂ ਖਬਰਾਂ 'ਚ ਮੈਂ ਸੁਣਿਆ, ਜਿੰਨਾ ਕੁ ਮੈਂ ਪੜ੍ਹਿਆ ਹੈ ਨਾ, ਤਾਂ ਉਹਦੀ ਉਹਦਾ ਇੱਕ ਤਰ੍ਹਾਂ ਨਾਲ ਉਹਦਾ ਧਰਮ ਹੀ ਭ੍ਰਿਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਨਾ। ਉਹਦਾ ਨੱਕ 'ਚੋਂ ਨਾ ਚਾਹੁੰਦੇ ਹੋਏ ਉਹਦੇ ਨੱਕ ਦੇ ਵਿੱਚ ਕੋਕਾ ਜਾਂ ਨੱਥ ਜੋ ਵੀ ਸੀ ਉਹਨਾਂ ਨੇ ਉਹ ਪਾਇਆ। ਤੇ ਉਸ ਤੋਂ ਬਾਅਦ ਇਸ ਲੈਵਲ ਤੱਕ ਚਲੀ ਗਈ ਗੱਲ ਕਿ ਕੁੜੀਆਂ ਸੀ ਜਿਹੜੀਆਂ ਉਹਨਾਂ ਦੀਆਂ ਨਨਾਣਾਂ, ਉਹ ਉਹਨੂੰ ਕੁੱਟਮਾਰ ਵੀ ਕਰ ਦਿੰਦੀਆਂ ਸੀ। ਤੇ ਇੱਕ ਦਿਨ ਉਹ ਮੁੰਡੇ ਨੇ ਉਹਨੂੰ ਜ਼ਹਿਰ ਦੇ ਦਿੱਤੀ, ਜਿਹੜਾ ਖਬਰਾਂ 'ਚ ਸੁਣਿਆ ਵੀ ਡੇਢ ਬੋਤਲ ਜ਼ਹਿਰ ਦੀ ਕੱਢੀ ਹੈ ਪੀਜੀਆਈ ਵਾਲਿਆਂ ਨੇ ਅੰਦਰੋਂ। ਤਾਂ ਉਹਨੂੰ ਜ਼ਹਿਰ ਦੇ ਕੇ ਫਿਰ ਵੀ ਉਹਨਾਂ ਦੇ ਗੁਆਂਢੀਆਂ ਨੇ ਫੋਨ ਕੀਤਾ ਹੈ ਉਹਦੇ ਮਾਂ-ਬਾਪ ਨੂੰ ਵੀ ਤੁਹਾਡੀ ਬੇਟੀ ਠੀਕ ਨਹੀਂ ਹੈਗੀ, ਉਹ ਬਹੁਤ ਮਤਲਬ ਮਾੜੀ ਹਾਲਤ 'ਚ ਹੈ ਤੇ ਤੁਸੀਂ ਆ ਜਾਓ ਤੇ ਉਹਨੂੰ ਲੈ ਜਾਓ ਵਾਪਸ। ਤੇ ਜਦੋਂ ਗਏ ਤੇ ਕਹਿੰਦੇ ਵੀ ਫੈਮਿਲੀ ਉਹਨਾਂ ਦੀ, ਸਹੁਰਿਆਂ ਦੀ ਸਾਰੀ ਫੈਮਿਲੀ ਆਰਾਮ ਨਾਲ ਬੈਠੀ ਹੈ ਆਪਣੇ ਘਰ ਦੇ ਵਿੱਚ ਤੇ ਆਪਣਾ ਗੱਲਾਂ ਬਾਤਾਂ ਕਰ ਰਹੇ ਨੇ, ਤੇ ਕੁੜੀ ਦੂਜੇ ਕਮਰੇ ਦੇ ਵਿੱਚ ਇਕੱਲੀ ਪਈ ਹੈ ਬੇਹੋਸ਼ੀ ਦੀ ਹਾਲਤ ਵਿੱਚ। ਤੇ ਉਸ ਤੋਂ ਬਾਅਦ ਕਹਿੰਦੇ ਉਹਨੂੰ ਉਹ ਲੈ ਕੇ ਆਉਣ ਲੱਗਦੇ ਆ ਤਾਂ ਉਹ ਉਹਨਾਂ ਨੂੰ ਰੋਕ ਲੈਂਦੇ ਨੇ, ਕਹਿੰਦੇ ਨੇ ਵੀ ਪਹਿਲਾਂ ਤੁਸੀਂ ਇਹ ਕਹੋ ਕਿ ਅਸੀਂ ਆਪਣੀ ਬੇਟੀ ਨੂੰ ਠੀਕ ਠਾਕ ਲੈ ਕੇ ਜਾ ਰਹੇ ਹਾਂ। ਤਾਂ ਉਹ ਜਦੋਂ ਉੱਥੇ ਉੱਥੋਂ ਦੀ ਪੁਲਿਸ ਨੂੰ ਮਤਲਬ ਕੰਟੈਕਟ ਕਰਦੇ ਆ, ਤਾਂ ਪੁਲਿਸ ਕੋਈ ਖਾਸ ਉਹਨਾਂ ਦੀ ਸੁਣਵਾਈ ਨਹੀਂ ਕਰਦੀ, ਕੋਈ ਉਹਨਾਂ ਦਾ ਸਾਥ ਨਹੀਂ ਦਿੰਦੀ। ਚਲੋ ਜਿਸ ਤਰ੍ਹਾਂ ਵੀ ਸੀ, ਉਹ ਆਪਣੀ ਬੇਟੀ ਨੂੰ ਬੇਹੋਸ਼ੀ ਦੇ ਵਿੱਚ ਹੀ ਲੈ ਆਉਂਦੇ ਆ ਤੇ ਉੱਥੋਂ ਦੇ ਕਿਸੇ ਲੋਕਲ ਹਸਪੀਟਲ 'ਚ ਲੈ ਕੇ ਜਾਂਦੇ ਆ ਪਹਿਲਾਂ, ਤਾਂ ਉਹਨੂੰ ਕਹਿੰਦੇ ਨੇ ਕਿ ਬਚਣ ਦੇ ਚਾਂਸ ਬਹੁਤ ਘੱਟ ਹੈ ਤੇ ਇਹਨੂੰ ਤੁਸੀਂ ਜਲਦੀ ਤੋਂ ਜਲਦੀ ਪੀਜੀਆਈ ਲੈ ਜਾਓ। ਤਾਂ ਉਹ ਪੀਜੀਆਈ ਲੈ ਆਉਂਦੇ ਨੇ। ਪੀਜੀਆਈ ਵਾਲਿਆਂ ਨੇ ਪੂਰੀ ਕੋਸ਼ਿਸ਼ ਕੀਤੀ, ਡੇਢ ਬੋਤਲ ਜ਼ਹਿਰ ਦੀ ਉਹਦੇ ਅੰਦਰੋਂ ਕੱਢੀ, ਬਟ ਉਹ ਕੁੜੀ ਨਹੀਂ ਬਚ ਪਾਈ। ਫੇਰ ਵੀ ਸੁਣਵਾਈ ਫਿਰ ਵੀ ਨਹੀਂ ਹੋਈ। ਤੁਸੀਂ ਦੇਖੋ ਕਾਨੂੰਨ ਕਿਸ ਲੈਵਲ ਤੱਕ, ਜਿਹੜੇ ਬੰਦੇ ਕਾਨੂੰਨ ਦੇ ਰਾਖੇ ਬਣ ਕੇ ਬੈਠੇ ਨੇ, ਜਿਹੜੇ ਜਿਹੜੇ ਕਾਨੂੰਨ ਸੰਭਾਲ ਕੇ ਬੈਠੇ ਨੇ, ਜਿਹੜੇ ਸਿਸਟਮ ਬਣਾਈ ਬੈਠੇ ਨੇ, ਤੁਸੀਂ ਦੇਖੋ ਉਹਨਾਂ ਦੇ ਦਿਲ ਕਿੱਡੇ ਵੱਡੇ ਨੇ ਕਿ ਇੱਕ ਬੇਟੀ ਕਿਸੇ ਦੀ ਇਦਾਂ ਹੋ ਜਾਂਦੀ ਹੈ ਤੇ ਘੱਟੋ ਘੱਟ ਤੁਸੀਂ ਇੱਕ ਸਟਾਰਟਿੰਗ ਕਾਰਵਾਈ ਤਾਂ ਪਾਓ। ਫਿਰ ਵੀ ਕੋਈ ਕਾਰਵਾਈ ਨਹੀਂ ਹੁੰਦੀ, ਨਾ ਪੰਜਾਬ ਦੀ ਪੁਲਿਸ ਦੀ, ਨਾ ਉਧਰ ਦੀ। ਫਿਰ ਜਦੋਂ ਉਹਦੇ ਘਰ ਦੇ ਉਹਦੀ ਡੈੱਡ ਬਾਡੀ ਲੈ ਕੇ ਸੜਕ ਤੇ ਬੈਠ ਜਾਂਦੇ ਨੇ ਤੇ ਪਿੰਡ ਦੇ ਲੋਕ ਉਹਦਾ ਸਾਥ ਦਿੰਦੇ ਨੇ ਮਾਂ-ਬਾਪ ਦਾ ਤੇ ਨੇਹਾ ਲਈ ਜਸਟਿਸ ਮੰਗਦੇ ਨੇ, ਫੱਟੀਆਂ ਫੜ ਕੇ ਹੱਥਾਂ 'ਚ, ਪੋਸਟਰ ਫੜ ਕੇ ਫੜ ਕੇ, ਫਿਰ ਸਰਕਾ ਸਰਕਾਰੀ ਬੰਦੇ, ਫਿਰ ਸਿਸਟਮ ਥੋੜ੍ਹਾ ਜਿਹਾ ਹਰਕਤ ਚ ਆਉਂਦਾ ਹੈ ਤੇ ਇੱਕ ਰਿਪੋਰਟ ਲਿਖਦੀ ਲਿਖੀ ਜਾਂਦੀ ਹੈ। ਫਿਰ ਉਹਦੇ ਸਹੁਰਿਆਂ ਦੇ ਪਰਿਵਾਰ ਚੋਂ ਉਹਦਾ ਤਾਇਆ ਸਹੁਰਾ, ਉਹਦੀ ਸੱਸ ਸਹੁਰਾ ਤੇ ਉਹਦੀਆਂ ਨਣਾਨਾਂ, ਉਹਦੇ ਘਰ ਵਾਲਾ, ਸਾਰਿਆਂ ਨੂੰ ਫੜਿਆ ਜਾਂਦਾ। ਤੁਸੀਂ ਇਹ ਦੇਖੋ ਵੀ ਉਹ ਪਰਿਵਾਰ ਦੇ ਮੈਂਬਰ ਕੀ ਕਹਿੰਦੇ ਨੇ, ਉਹ ਉਹਦੀ ਸੱਸ ਕੀ ਕਹਿੰਦੀ ਹੈ ਕਿ ਕੋਈ ਨਹੀਂ, ਪਰਚੇ ਵੀ ਬੰਦਿਆਂ ਤੇ ਹੀ ਹੁੰਦੇ ਨੇ, ਜੇਲ੍ਹਾਂ ਵੀ ਬੰਦਿਆਂ ਲਈ ਬਣੀਆਂ। ਮਾਈ ਗਾਡ, ਇਸ ਕਦਰ ਗੰਦੀ ਸੋਚ ਸੀ, ਇਸ ਲੈਵਲ ਤੱਕ। ਤੁਸੀਂ ਦੇਖੋ ਆਪਦੇ ਵੀ ਦੋ ਧੀਆਂ ਨੇ, ਫਿਰ ਵੀ ਲੋਕੀ ਮੂੰਹ ਚੋਂ ਗੱਲ ਕੱਢਣ ਲੱਗੇ ਡਰਦੇ ਨਹੀਂ। ਤੇ ਉਹ ਬੇਟੀ ਵਿਚਾਰੀ ਖਤਮ ਹੋ ਗਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਨੂੰ ਸੋਸ਼ਲ ਮੀਡੀਆ ਤੇ ਦੇਖ ਦੇਖ ਕੇ ਹੀ, ਮਤਲਬ ਜਦੋਂ ਵੀ ਮਾੜਾ ਜਿਹਾ ਵੀ ਟਿਕ ਕੇ ਜੇ ਬੈਠੋ ਕੰਮ ਛੱਡ ਕੇ ਕੋਈ, ਤੇ ਉਹਦੀ ਉਹ ਸ਼ਕਲ ਮੂਹਰੇ ਆ ਜਾਂਦੀ ਹੈ ਤੇ ਮਾਂ-ਬਾਪ ਕਿਵੇਂ, ਬਸ ਹੁਣ ਜਿਉਣ ਥੋੜ੍ਹੀ ਹੁੰਦਾ ਹੈ ਨਾ ਬੰਦੇ ਦਾ, ਜੇ ਜਸਟਿਸ ਵੀ ਨਾ ਮਿਲੇ ਫਿਰ ਤਾਂ ਉਦੋਂ ਵੀ ਔਖਾ ਹੈ। ਤੇ ਜਸਟਿਸ ਹੁਣ ਪਤਾ ਨਹੀਂ ਕਿੰਨਾ ਕੁ ਮਿਲੂ, ਕਿੰਨਾ ਕੁ ਨਹੀਂ। ਫਿਲਹਾਲ ਉਹਨਾਂ ਨੂੰ ਜੇਲ੍ਹ 'ਚ ਇੱਕ ਵਾਰੀ ਤਾਂ ਕੀਤਾ ਹੈ ਤੇ ਇਹਨਾਂ ਨੂੰ ਮਤਲਬ ਤੁਸੀਂ ਇਹ ਦੇਖੋ ਕਿ ਉਹ ਮੁੰਡਾ ਜਿਹੜਾ ਸਰਕਾਰੀ ਨੌਕਰੀ ਤੇ ਹੈ ਔਰ ਉਹ ਵੀ ਮਤਲਬ ਆਰਮੀ ਦੀ ਨੌਕਰੀ ਤੇ ਹੈ, ਉਹ ਬੰਦੇ ਦੀ ਸੋਚ ਦੇਖੋ ਤੁਸੀਂ ਕਿਵੇਂ, ਕਿਸ ਸੋਚ ਨਾਲ ਉਸ ਬੱਚੇ ਨੂੰ ਵੱਡਾ ਕੀਤਾ ਹੈ। ਮੈਂ ਕਹਿੰਦੀ ਬਿਲਕੁਲ ਆਪਾਂ ਮੰਨ ਲੈਂਦੇ ਆ ਕਿ ਉਹਨਾਂ ਨੂੰ ਨੇਹਾ ਪਸੰਦ ਨਹੀਂ ਸੀਗੀ, ਜਿਹੜੀ ਕਿ ਨੇਹਾ ਨਹੀਂ ਅਗਮਜੋਤ ਕੌਰ ਸੀ। ਮੈਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਨੂੰ ਵੀ ਨੇਹਾ ਨੂੰ ਅਗਮਜੋਤ ਕੌਰ ਹੀ ਰਹਿਣ ਦੇਣਾ ਚਾਹੀਦਾ ਸੀ, ਕਿਉਂਕਿ ਉਹ ਅੰਮ੍ਰਿਤ ਛਕ ਕੇ ਅਗਮਜੋਤ ਕੌਰ ਬਣੀ ਸੀ ਤੇ ਹੁਣ ਉਹਨੂੰ ਨੇਹਾ ਬਣਾਤਾ ਸੀ ਵਾਪਸ। ਤੇ ਉਹ ਅਗਮਜੋਤ ਕੌਰ ਨੂੰ ਨਿਆਂ ਦੇਣ ਲਈ ਮੈਨੂੰ ਵੀ ਇਹ ਵੀਡੀਓ ਤਾਂ ਬਣਾਈ ਹੈ ਮੈਂ, ਕਿਉਂਕਿ ਜਿੰਨਾ ਅਸੀਂ ਇਹਨੂੰ ਸੋਸ਼ਲ ਮੀਡੀਆ ਤੇ ਜ਼ਿਆਦਾ ਚਲਾਵਾਂਗੇ, ਜਿੰਨਾ ਜ਼ਿਆਦਾ ਲੋਕਾਂ ਤੱਕ ਇਹ ਜਾਊਗੀ, ਓਨਾ ਸ਼ਾਇਦ ਪ੍ਰੈਸ਼ਰ ਸਿਸਟਮ ਤੇ ਜ਼ਿਆਦਾ ਬਣੂਗਾ ਵੀ ਜ਼ਿਆਦਾ ਲੋਕਾਂ ਦੇ ਕਮੈਂਟ, ਜ਼ਿਆਦਾ ਲੋਕਾਂ ਦੇ ਦੇਖਣ ਦਾ ਵਿਊ ਤੋਂ ਉਹਨਾਂ ਨੂੰ ਆਈਡੀਆ ਹੋ ਜਾਊਗਾ ਕਿ ਹਾਂ ਲੋਕ ਇਹਦੇ ਖਿਲਾਫ ਆਵਾਜ਼ ਉਠਾ ਰਹੇ ਨੇ। ਸੋ ਇਹ ਚੀਜ਼ ਸੀਗੀ, ਇਸ ਲਈ ਮੈਂ ਇਹ ਵੀਡੀਓ ਬਣਾਉਣੀ ਜ਼ਰੂਰੀ ਸਮਝੀ। ਆਪਣੀਆਂ ਬੇਟੀਆਂ ਨੂੰ ਇੰਨੀਆਂ ਸਟਰੋਂਗ ਬਣਾਓ ਕਿ ਉਹ ਥੋੜ੍ਹਾ ਜਿਹਾ ਆਪਣੀ ਸੇਫਟੀ ਲਈ ਆਵਾਜ਼ ਉਠਾ ਸਕਣ। ਆਪਣੀਆਂ ਬੇਟੀਆਂ ਨੂੰ ਇਸ ਕਾਬਲ ਬਣਾਓ ਪੜ੍ਹਾ ਲਿਖਾ ਕੇ ਕਿ ਉਹਦੇ ਸਹੁਰਿਆਂ ਨੂੰ ਉਹਦਾ ਲਾਲਚ ਹੋ ਜੇ ਉਹਦੇ ਜਿਉਣ ਦਾ, ਕਿ ਜਿਉਂਦੀ ਰਹੂਗੀ ਤਾਂ ਸਾਨੂੰ ਕਮਾ ਕੇ ਦੇ ਰਹੀ ਹੈ। ਉਹਨਾਂ ਨੂੰ ਕਮਾਊ ਪੁੱਤ ਬਣਾਓ ਆਪਣੇ, ਠੀਕ ਹੈ। ਮੰਨ ਲੈਂਦੇ ਹਾਂ ਕਿ ਨੇਹਾ 'ਚ ਹਜ਼ਾਰ ਨੁਕਸ ਸੀ, ਮੰਨ ਲੈਂਦੇ ਹਾਂ ਕਿ ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਸੀ ਉਹ, ਫਿਰ ਵੀ ਯਾਰ ਮਾਰ ਦੇਣਾ ਕਿਸੇ ਨੂੰ। ਤੁਸੀਂ ਉਹਨਾਂ ਨੂੰ ਬੁਲਾ ਕੇ ਕਹਿ ਦਿਓ ਜੀ ਸਾਡੀ ਐਡਜਸਟਮੈਂਟ ਨਹੀਂ ਹੋ ਰਹੀ ਤੁਹਾਡੀ ਬੇਟੀ ਨਾਲ, ਅਸੀਂ ਨਹੀਂ ਰੱਖਣਾ, ਤੁਸੀਂ ਇਹਨੂੰ ਲੈ ਜਾਓ। ਤੁਸੀਂ ਕਿਸੇ ਦੇ ਬੱਚਾ ਮਾਰ ਹੀ ਦਿੰਦੇ ਹੋ, ਇਹ ਤਾਂ ਬਹੁਤ ਹੀ ਵੱਡੀ ਗੱਲ ਹੈ, ਮਤਲਬ ਹੱਦ ਹੈ, ਇਸ ਤੋਂ ਮਾੜਾ ਤਾਂ ਕੁਝ ਹੋ ਹੀ ਨਹੀਂ ਸਕਦਾ। ਮੈਂ ਪਹਿਲਾਂ ਸੋਚਦੀ ਸੀਗੀ ਕਿ ਉਹ ਮਾਰ ਮਰਈਆ, ਕੁੜੀਆਂ ਨੂੰ ਮਾਰਨਾ ਸਹੁਰਿਆਂ ਵੱਲੋਂ, ਉਹ ਸਾਰਾ ਕੁਝ ਖਤਮ ਹੋ ਗਿਆ ਸ਼ਾਇਦ। ਹੁਣ ਕੁੜੀਆਂ ਪੜ੍ਹ ਗਈਆਂ, ਅਵੇਅਰ ਹੋ ਗਈਆਂ, ਕਾਨੂੰਨ ਪ੍ਰਤੀ ਅਵੇਅਰ ਹੋ ਗਈਆਂ, ਕਾਨੂੰਨ ਲੇਡੀਜ਼ ਦੇ ਹੱਕ 'ਚ ਬਹੁਤ ਬਣ ਗਈ, ਵੀ ਸ਼ਾਇਦ ਉਹ ਸਾਰਾ ਸਿਸਟਮ ਠੀਕ ਹੋ ਗਿਆ ਤੇ ਹੁਣ ਮਾਰ ਮਰਈਏ ਦੀਆਂ ਖਬਰਾਂ ਬਹੁਤ ਘੱਟ ਸੀ। ਪਰ ਨਹੀਂ, ਪਿੱਛੇ ਜਿਹੇ ਇੱਕ ਖਬਰ ਆਈ ਸੀ ਜਿਹਦੇ ਵਿੱਚ ਆਪਾਂ ਦੇਖਿਆ ਵੀ ਉਹ ਕੁੜੀ ਨੂੰ ਸੱਸ ਨੇ ਨਹਿਰ 'ਚ ਧੱਕਾ ਦੇਤਾ ਤੇ ਬਾਅਦ 'ਚ ਕਹਿਤਾ ਜੀ ਵੀ ਕੋਈ ਸਾਡੇ ਮਗਰ ਲੁਟੇਰੇ ਲੱਗ ਗਏ ਸੀ, ਉਹਨਾਂ ਨੇ ਕੁੜੀ ਨੂੰ ਨਹਿਰ 'ਚ ਸਿੱਟਤਾ ਜਾਂ ਸੋ ਐਂਡ ਸੋ, ਬਾਅਦ 'ਚੋਂ ਫਿਰ ਗੱਲ ਨਿਕਲੀ ਵੀ ਸੱਸ ਨੇ ਮਾਰੀ ਸੀ, ਹਨਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹਜੇ ਵੀ ਚੱਲੀ ਜਾਂਦੀਆਂ ਤੇ ਮੈਨੂੰ ਲੱਗਦਾ ਹੈ ਕਿ ਮੈਂ ਆਪਣੀਆਂ ਸਟੂਡੈਂਟਸ ਨੂੰ ਵੀ ਇਹੀ ਕਹਿੰਦੀ ਹੁੰਦੀ ਹਾਂ ਕਿ ਪੁੱਤ, ਤੁਹਾਡਾ ਪੜ੍ਹਨਾ ਤੇ ਕਾਬਿਲ ਹੋਣਾ ਬਹੁਤ ਜ਼ਰੂਰੀ ਹੈ। ਕੁੜੀਆਂ ਦਾ ਪੜ੍ਹਨਾ ਪੁੱਤਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਮਤਲਬ ਜਦੋਂ ਉਹ ਪੜ੍ਹ ਜਾਂਦੀਆਂ, ਕੁਝ ਕਮਾਉਂਦੀਆਂ, ਤਾਂ ਘੱਟੋ ਘੱਟ ਇੰਨਾ ਕੁ ਲਾਲਚ ਹੁੰਦਾ ਵੀ ਚਲੋ ਤਨਖਾਹ ਤਾਂ ਆ ਰਹੀ ਹੈ ਨਾ, ਜਾਂ ਇਹਦੀ ਕਮਾਈ ਤਾਂ ਆ ਰਹੀ ਹੈ, ਤਾਂ ਨਾ ਵੀ ਸਰਕਾਰੀ ਨੌਕਰੀ ਕਰਨਗੀਆਂ, ਪ੍ਰਾਈਵੇਟ ਕਰਨਗੀਆਂ ਜਾਂ ਪ੍ਰਾਈਵੇਟ ਕੰਮ ਆਪਣਾ ਚਲਾਉਣਗੀਆਂ। ਤਾਂ ਤੁਹਾਡੇ ਕੋਲੇ ਤੁਸੀਂ ਜਦੋਂ ਤੁਸੀਂ ਕਾਬਲ ਹੁੰਦੇ ਹੋ ਨਾ, ਤੁਸੀਂ ਇੰਡੀਪੈਂਡੈਂਟ ਹੁੰਦੇ ਹੋ, ਉਦੋਂ ਤੁਸੀਂ ਵਿਰੋਧ ਵੀ ਕਰ ਸਕਦੇ ਹੋ। ਤੁਹਾਨੂੰ ਇਹ ਡਰ ਨਹੀਂ ਹੁੰਦਾ ਕਿ ਜੇ ਮੈਂ ਇਕੱਲੀ ਰਹਿ ਗਈ ਤੇ ਮੇਰਾ ਕੀ ਬਣੂਗਾ। ਤੁਸੀਂ ਇਕੱਲੇ ਵੀ ਹੈਂਡਲ ਕਰ ਲੈਂਦੇ ਹੋ ਆਪਣੀ ਲਾਈਫ ਨੂੰ। ਆਪਣੀਆਂ ਬੇਟੀਆਂ ਨੂੰ ਇਸ ਕਾਬਲ ਬਣਾਓ ਤਾਂ ਕਿ ਕੋਈ ਹੋਰ ਨੇਹਾ ਨਾ ਬਣੇ, ਕੋਈ ਹੋਰ ਅਗਮਜੋਤ ਬਲੀ ਨਾ ਚੜ੍ਹੇ। ਮਾਂ-ਬਾਪ ਨਾ ਧੀਆਂ ਨੂੰ ਜੰਮਣ ਤੋਂ ਇਸੇ ਲਈ ਡਰਦੇ ਨੇ। ਇਹ ਜਿਹੇ ਉਹ ਇੱਕ ਪਰਸੈਂਟ ਦਾ ਦੋ ਪਰਸੈਂਟ ਲੋਕ ਨੇ ਜਿਹੜੇ ਕੁੱਖਾਂ 'ਚ ਬੇਟੀਆਂ ਨੂੰ ਮਾਰਨ ਲਈ ਲੋਕਾਂ ਨੂੰ ਮਜਬੂਰ ਕਰ ਦਿੰਦੇ ਨੇ। ਹੁਣ ਉਹਦੀ ਮਾਂ ਇਹੀ ਕਹਿੰਦੀ ਹੋਣੀ ਹੈ ਵੀ ਇਦੂੰ ਤਾਂ ਮੈਂ ਤੈਨੂੰ ਕੁੱਖ 'ਚ ਹੀ ਮਾਰ ਦਿੰਦੀ, ਇੰਨੀ ਵੱਡੀ ਕਰਕੇ ਆਹ ਜਿਹੜਾ ਮੋਹ ਪਿਆ ਤੇ ਫਿਰ ਆਹ ਜਿਹੜਾ ਪਛਤਾਵਾ ਉਹ ਤਾਂ ਨਾ ਕਰਦੀ ਮੈਂ। ਤੁਸੀਂ ਕੀ ਸੋਚਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ। ਆਓ ਅਸੀਂ ਰਲ ਮਿਲ ਕੇ ਪ੍ਰੈਸ਼ਰ ਬਣਾਈਏ ਸਰਕਾਰਾਂ ਤੇ, ਕਮੈਂਟਾਂ ਰਾਹੀਂ ਅਸੀਂ ਦੱਸੀਏ ਕਿ ਸਾਨੂੰ ਕੀ ਚਾਹੀਦਾ। ਨੇਹਾ ਨੂੰ ਨਿਆਂ ਦਿਵਾਉਣ 'ਚ ਜਿੰਨਾ ਕੁ ਅਸੀਂ ਰੋਲ ਕਰ ਸਕਦੇ ਹਾਂ, ਆਓ ਅਸੀਂ ਰਲ ਮਿਲ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਵਿਸ਼ੇ ਦੇ ਨਾਲ।